ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਹਾਂ। ਤੇ ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ ਤੇ ਅੱਜ ਡੇਟ ਹੈਗੀ ਆ ਜੀ ਗਿਆਰਾਂ ਜੂਨ। ਤੇ ਮਤਲਬ ਛੋਟਾ ਜਿਹਾ ਵਲੋਗ ਬਣਿਆ, ਜ਼ਿਆਦਾ ਸ਼ੂਟ ਨਹੀਂ ਹੋਇਆ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਰੀਜ਼ਨ ਇਹ ਸੀ ਕਿ ਜਿਹੜਾ ਮੇਰਾ ਟਰਾਈਪੋਡ ਸੀ ਉਹ ਗਿਆ ਟੁੱਟ, ਤੇ ਇਸ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਆ, ਜ਼ਿਆਦਾ ਕੋਈ ਸੱਤਾਂ ਕੁ ਮਿੰਟਾਂ ਦੀ ਵੀਡੀਓ ਸ਼ੂਟ ਆ ਤੇ ਕੀਤੀ। ਸਾਰੇ ਜਣੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਓ ਤੇ ਆਪਣਾ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ। ਤੇ ਅੱਜ ਆਪਾਂ ਬਣਾਈ ਸੀ ਮੂੰਗੀ ਮਸਰੀ ਦੀ ਦਾਲ, ਕਿਉਂਕਿ ਜਿੱਦਣ ਦੇ ਮਿਸਤਰੀ ਲੱਗੇ ਆਪਣੇ ਘਰੇ ਦਾਲਾਂ ਤਰੀ ਵਾਲੀਆਂ ਸਬਜ਼ੀਆਂ ਚੱਲਣ ਦੀਆਂ ਜ਼ਿਆਦਾਤਰ। ਕੋਈ ਸੁੱਕੀ ਸਬਜ਼ੀ ਕਦੇ ਕਦਾਈ ਬਣਾ ਲੈਂਦੇ ਹਾਂ, ਜਦੋਂ ਦਿਲ ਕਰਦਾ ਵਾ ਕਿ ਜਦੋਂ ਮਿਸਤਰੀ ਇੱਕ ਦੋ ਆਏ ਹੋਣ ਤੇ ਪਤਾ ਕਿ ਸਰ ਜੇਗਾ, ਤੇ ਫਿਰ ਉਦੋਂ ਬਣਾ ਲਈਦਾ ਵਾ ਸੁੱਕੀ ਸਬਜ਼ੀ, ਨਹੀਂ ਤਾਂ ਮਤਲਬ ਤਰੀ ਵਾਲੀ ਹੀ ਜ਼ਿਆਦਾ ਚੱਲਦੀ ਆ। ਤੇ ਇੱਥੇ ਮੈਂ ਭੁੰਨਣ ਡਈ ਸੀ ਦਾਲ ਵਾਸਤੇ ਤੜਕਾ, ਤੇ ਦਾਲ ਆਪਾਂ ਧਰੀ ਹੋਈ ਸੀ ਇੰਡਕਸ਼ਨ ਚੁੱਲ੍ਹੇ 'ਤੇ। ਹਾਲੇ ਮੈਂ ਆਟਾ ਗੁੰਨਣਾ, ਚਾਹ ਕਾਫੀ ਦੋ ਤਿੰਨ ਵਾਰੀ ਬਣ ਗਈ ਅੱਜ, ਤੇ ਥੋੜ੍ਹੀ ਵਾਰੀ ਵੀ ਨਹੀਂ, ਚਾਹ ਕਾਫੀ ਵਾਰੀ ਬਣਾ ਲਈ ਆ। ਤੇ ਆਹ ਹੋ ਗਿਆ ਜੀ ਆਪਣਾ ਤੜਕਾ ਭੁੱਜ ਕੇ ਰੈਡੀ ਹੋ ਗਿਆ। ਵਿੱਚ ਆਪਾਂ ਪਾਤੀ ਕਸੂਰੀ ਮੇਥੀ ਤੇ ਗਰਮ ਮਸਾਲਾ ਤੇ ਹਰੀਆਂ ਮਿਰਚਾਂ। ਬਸ ਤੜਕੇ ਦੇ ਵਿੱਚ ਇਹੀ ਦੋ ਤਿੰਨ ਚੀਜ਼ਾਂ ਪਾਉਂਦੀ ਹੁੰਦੀ ਮੈਂ ਨਾ। ਇੱਕ ਦੋ ਵਾਰੀ ਮਤਲਬ ਤੁਹਾਨੂੰ ਦੱਸਿਆ ਕਿ ਦੇਗੀ ਮਿਰਚ ਪਾ ਲਈ, ਉਹਦੇ ਨਾਲ ਤਾਂ ਢਿੱਡ ਐਂ ਲੂਸ ਜਾਂਦੇ ਸੀ, ਸਾੜ ਬਹੁਤ ਪੈਂਦਾ। ਸਾਨੂੰ ਨਾ ਜ਼ਿਆਦਾ ਗਰਮ ਮਸਾਲੇ ਨਹੀਂ ਪਚਦੇ, ਬਸ ਸਿੰਪਲ ਜਿਹੀ ਸਬਜ਼ੀ ਹੋਵੇ ਫਿਰ ਹੀ ਜ਼ਿਆਦਾ ਵਧੀਆ ਲੱਗਦੀ ਆ, ਨਹੀਂ ਤਾਂ ਜ਼ਿਆਦਾ ਜਿਹੜੀ ਤੇਜ਼ ਮਸਾਲਿਆਂ ਨਾਲ ਬਣਾਈ ਸਬਜ਼ੀ ਸਾਡਾ ਕੰਮ ਹੀ ਖਰਾਬ ਕਰਦੀ ਆ, ਕਿਉਂਕਿ ਢਿੱਡ ਦੁਖਣ ਲੱਗ ਜਾਂਦੇ ਆ ਅਤੇ ਸਾੜ ਪੈਣ ਲੱਗ ਜਾਂਦਾ। ਇਸ ਕਰਕੇ ਮੈਂ ਸਿੰਪਲ ਜਿਹੀ ਸਬਜ਼ੀ ਬਣਾਉਂਦੀ ਹਾਂ। ਕੋਈ ਸਾਡੀ ਸਬਜ਼ੀ 'ਚ ਮਿਰਚ ਵੀ ਜ਼ਿਆਦਾ ਨਹੀਂ ਹੁੰਦੀ, ਵੈਸੇ ਮਿਰਚਾਂ ਵੀ ਦੋ ਤਿੰਨ ਹੀ ਪਾਉਂਦੇ ਹਾਂ, ਨਹੀਂ ਤਾਂ ਕਈ ਭੈਣਾਂ ਨੂੰ ਮੈਂ ਦੇਖਿਆ ਬਹੁਤ ਮਿਰਚਾਂ ਪਾਉਂਦੀਆਂ ਵਾ। ਸਾਡੇ ਤਾਂ ਬੱਚੇ ਵੀ ਖਾਂਦੇ ਆ ਅਤੇ ਫਿਰ ਅਸੀਂ ਆਪ ਵੀ ਉਹੋ ਜਿਹੇ ਬੱਚਿਆਂ ਵਰਗੇ, ਅਤੇ ਇਸ ਕਰਕੇ ਬਹੁਤ ਮਿਰਚ ਘੱਟ ਪਾਈ ਦੀ ਆ। ਅਤੇ ਤੜਕਾ ਆਪਣਾ ਸਾਰਾ ਰੈਡੀ ਹੋ ਗਿਆ, ਮੈਂ ਦਾਲ ਵਿੱਚ ਵੀ ਪਾ ਤਾ। ਦਾਲ ਨੂੰ ਹੁਣ ਥੋੜ੍ਹਾ ਜਿਹਾ ਰਿੰਨੂੰਗੀ, ਮਤਲਬ ਉਬਾਲਾ ਦਵਾਵਾਂਗੇ ਹੋਰ ਥੋੜ੍ਹਾ ਜਿਹਾ, ਕਿ ਜਿਹੜਾ ਮਤਲਬ ਤਰੀ ਜਿਹੀ ਆ ਨਾ ਵਿੱਚ ਸੰਘਣੀ ਦਾਲ ਬਣ ਜੇ, ਕਿਉਂਕਿ ਪਤਲੀ ਜਿਹੀ ਦਾਲ ਸਾਨੂੰ ਨਹੀਂ ਵਧੀਆ ਲੱਗਦੀ, ਅਤੇ ਇਸ ਕਰਕੇ ਮੈਂ ਸੰਘਣੀ ਜਿਹੀ ਦਾਲ ਬਣਾਉਂਦੀ ਹੁੰਦੀ ਹਾਂ। ਅਤੇ ਦਾਲ ਆਪਾਂ ਰੈਡੀ ਕਰਕੇ ਉਸ ਤੋਂ ਬਾਅਦ ਆਟਾ ਗੁੰਨ ਕੇ ਫਿਰ ਰੋਟੀ ਬਣਾਵਾਂਗੇ। ਅਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਅਤੇ ਇੱਥੇ ਚੱਲਣ ਦੀ ਸੀ ਸਿਕੰਦਰ ਸੁਲਤਾਨ ਹੁਣਾਂ ਦੀ ਮਸਤੀ, ਤੁਸੀਂ ਵੀ ਇਹਨਾਂ ਦੀਆਂ ਗੱਲਾਂ ਸੁਣੋ।
ਘਟਾ ਵੱਧਦੀ ਹੋਈ। ਉਸੇ ਤਰ੍ਹਾਂ ਉਹਨਾਂ ਵਾਜਿਆਂ ਦੇ ਵੱਜਣ ਦੀ ਸ਼ਸਤਰ ਇਸ ਤਰ੍ਹਾਂ ਚਮਕਦੇ ਸਨ ਜਿਵੇਂ ਕਹਿੰਦੇ ਘਟਾ ਦੇ ਵਿੱਚ ਬਿਜਲੀ ਚਮਕਦੀ ਹੋਵੇ।
ਸਿਕੰਦਰ, ਕਿਵੇਂ ਮੋਏ ਮੋਏ?
ਸਿੱਖਿਆਨ ਕੋ ਨਲ ਪਾਕਿਓ ਖੇਤ, ਚਲੈ ਕਹਾਂ ਕੇ ਹੇਤ।
ਕਿਵੇਂ? ਫੇਰ ਕਰ ਮੋਏ ਮੋਏ। ਸੁਲਤਾਨ, ਕਿਵੇਂ ਮੋਏ ਮੋਏ?
ਉਸ ਘਟਾ ਦੇ ਵਿੱਚ ਗੋਲੀਆਂ ਰੂਪ ਕਹਿੰਦੇ ਗੜੇ ਭਰੇ ਹੋਏ ਸਨ।
ਨਹੀਂ ਪੁੱਤ, ਥੱਲੇ ਨਹੀਂ ਉਤਰਨਾ, ਹੁਣੇ ਹਲੇ ਨਹਾ ਕੇ ਹਟਿਆ ਤੂੰ।
ਖੇਤ
ਤਾਂ ਚੜ ਜਾ, ਮੇਰਾ ਸੋਹਣਾ ਪੁੱਤ ਆ ਫਿਰ।
ਗੜੇ ਮਾਰ ਮਾਰ
ਬੋਲੋ ਸਤਨਾਮ ਵਾਹਿ। ਹੱਥ ਜੋੜ ਕੇ ਕਹਿ ਸਤਨਾਮ ਵਾਹਿਗੁਰੂ। ਬੋਲੋ ਪੁੱਤੂ,
ਗੁਰੂ ਜੀ
ਹੱਥ ਜੋੜ ਕੇ ਬੋਲ, ਹੱਥ ਜੋੜ ਕੇ ਬੋਲ ਸਤਨਾਮ।
ਉਲਟੀ ਹਵਾ ਸਨ ਜਿਹੜੇ ਸਾਹਮਣੇ ਚੱਲ ਕੇ ਹਵਾ ਨੂੰ ਉਡਾ ਦੇਣਗੇ।
ਉਹ ਕਿਹਦੇ ਸੋਹਣਾ ਬੜਾ ਘਰ ਬਣ ਗਿਆ? ਕਿਹਦਾ ਬਣ ਗਿਆ?
ਉਤਸਾਹਤ ਬੋਲਤ ਗੁਰ ਮਾਰੋ, ਭਾਰੀ ਲਸ਼ਕਰ ਬਹੁਤ
ਹੈਂ? ਕਿਹਦਾ ਬਣਿਆ ਵਾ? ਉਹ ਰੋਸ਼ਨਦਾਨ ਲੱਗ ਗਿਆ ਨਾ।
ਨਾਲ ਬੋਲ ਰਹੇ ਸਨ।
ਨੀਚੇ ਬੈਠ।
ਮਾਰੋ
ਹੈਂ?
ਸਗਨ ਮੰਦੇ
ਸੁਲਤਾਨ ਦਾ। ਸੁਲਤਾਨ ਵੇ ਕੀ ਕਰਨ ਡਿਆ। ਸੁਲਤਾਨ ਆਪਦੀ ਮਸਤੀ ਚ ਰੁੱਝਿਆ।
ਪਰ ਕਹਿੰਦੇ
ਪਾਪਾ ਗਿਆ ਡਿਊਟੀ ਤੇ, ਗੱਡੀ ਲੈ ਕੇ ਗਿਆ, ਰਾਤ ਨੂੰ ਆਊ ਪਾਪਾ।
ਸਿਆਣੇ ਮਨੁੱਖ ਸਨ। ਉਹਨਾਂ ਦਿਲ ਦੇ ਵਿੱਚ ਦੁੱਖ ਦਾ ਅਨੁਭਵ ਕੀਤਾ। ਸਮੁਖ ਬਾਏ ਮ੍ਰਿਗ ਮਾਲ ਸੁਫੇਰੀ, ਹੈ ਰੋਦਨ ਅਸੁਰ ਕੇਰੀ।
ਸੁਲਤਾਨ ਦੀ ਮਸਤੀ ਏ।
ਇਹਨਾਂ ਦੀ ਰਾਤ ਤੇ
ਹਾਏ।
ਘੋੜੇ ਗਿਣ ਕੇ ਅੱਖਾਂ ਦੇ ਵਿੱਚ ਕਹਿੰਦੇ ਅੱਥਰੂ ਵਹਾ ਰਹੇ ਸਨ। ਸਿਰ ਪਰ ਪਾਏ
ਆ ਤੇਰੇ ਦੋ ਦੰਦ ਕੌਣ ਲੈ ਗਿਆ ਵਾ?
ਸ਼ਿਵਾ ਅਸ਼ਿਵਾ ਪੁਕਾਰਤ ਆਵੈ।
ਦੂਰ ਕੌਣ ਲੈ ਗਿਆ?
ਫਿਰ ਉੱਤੇ ਕਹਿੰਦੇ ਲੀਲਾਂ ਘੁੰਮ ਰਹੀਆਂ ਸਨ।
ਕੋਕੋ ਲੈ ਗਈ ਆ? ਹੈ?
ਗਿੱਦੜ ਗਿੱਦੜੀਆਂ ਹਵਾ ਕਦੀਆਂ ਆ ਰਹੀਆਂ ਸਨ।
ਕਿੱਥੇ ਕੋਕੋ? ਕਿੱਥੇ ਕੋਕੋ?
ਸੂਰਨ ਅਸੋਰੇ ਚੱਲਦੇ ਘੋੜੇ ਅਚਾਨਕ ਡਿੱਗ ਪਏ।
ਕਿੱਥੇ ਆ? ਲਓ ਜੀ, ਇੱਥੇ ਟਾਈਮ ਹੋ ਗਿਆ ਜੀ ਸਾਢੇ ਅੱਠ ਵਜੇ ਦਾ ਤੇ ਸਰਦਾਰ ਜੀ ਹੁਣੀ ਆ ਗਏ ਸੀ ਤੇ ਬੱਚਿਆਂ ਵਾਸਤੇ ਲੈ ਕੇ ਆਏ ਸੀ ਫਲ ਫਰੂਟ। ਇੱਕ ਲੈ ਕੇ ਆਏ ਸੀ ਕੇਲੇ, ਕਿਉਂਕਿ ਬੱਚਿਆਂ ਦੇ ਫੇਵਰੇਟ ਆ, ਤੇ ਸੇਬ ਲੈ ਕੇ ਆਏ ਸੀ, ਉਹ ਵੀ ਖਰਾਬ ਚੱਕ ਲਿਆਂਦੇ। ਦੇਖ ਕੇ ਤਾਂ ਇਹ ਚੀਜ਼ ਲੈ ਕੇ ਨਹੀਂ ਨਾ ਆਉਂਦੇ ਕਦੇ ਉਂਝ ਹੀ, ਜੋ ਦੁਕਾਨ ਵਾਲੇ ਨੇ ਪਾਤਾ ਬਸ ਉਹੀ ਚੱਕ ਕੇ ਲੈ ਆਂਦਾ। ਤੇ ਆਪਣੇ ਬੱਚੇ ਵੀ ਜੀ ਬੋਲਣ ਲੱਗ ਪਏ ਆ ਥੋੜ੍ਹਾ ਥੋੜ੍ਹਾ। ਤੇ ਹੁਣ ਮੈਂ ਤੁਹਾਨੂੰ ਡੇਲੀ ਵਲੋਗ ਦੇ ਵਿੱਚ ਇਹਨਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਸੁਣਾਇਆ ਕਰੂੰਗੀ। ਬਹੁਤ ਸੋਹਣਾ ਬੋਲਦੇ ਆ ਤੇ ਘਰ ਦੇ ਵਿੱਚ ਰੌਣਕ ਲੱਗੀ ਰਹਿੰਦੀ ਆ, ਜੋ ਆਪ ਬੋਲੀਏ ਉਹੀ ਇਹ ਬੋਲਦੇ ਰਹਿੰਦੇ ਆ। ਤੇ ਬਸ ਥੋੜ੍ਹਾ ਥੋੜ੍ਹਾ ਸਿੱਖਣ ਦੇ ਆ ਤੇ ਢਾਈਆਂ ਸਾਲਾਂ ਦੇ ਹੋ ਗਏ ਆ ਹੁਣ। ਬਸ ਇਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਵਾ, ਮਤਲਬ ਚੰਗੀ ਤਰ੍ਹਾਂ ਬੋਲਣ ਲੱਗ ਪਏ ਆ। ਪੂਰੀ ਲਾਈਨ ਤਾਂ ਨਹੀਂ ਬੋਲਦੇ, ਬਟ ਇੱਕ ਇੱਕ ਸ਼ਬਦ ਬੋਲਦੇ ਆ ਜਿਹੜਾ ਇਹਨਾਂ ਦੇ ਮਤਲਬ ਮੂੰਹ ਨੂੰ ਸੌਖਾ ਲੱਗਦਾ, ਜ਼ੁਬਾਨ ਨੂੰ ਸੌਖਾ ਲੱਗਦਾ, ਉਹੀ ਬੋਲਦੇ ਆ ਤੇ ਬਹੁਤ ਵਧੀਆ ਲੱਗਦਾ, ਰੌਣਕ ਜਿਹੀ ਲੱਗੀ ਰਹਿੰਦੀ ਆ।
ਮੰਮੀ ਪਾਪਾ ਸਾਰਾ ਕੁਝ ਬੋਲਦੇ ਰਹਿੰਦੇ ਆ, ਚੀਜ਼ਾਂ ਦੇ ਨੇਮ ਵੀ ਲੈ ਲੈਂਦੇ ਆ ਅਤੇ ਸਤਿਨਾਮ ਵਾਹਿਗੁਰੂ ਵੀ ਬੋਲਣ ਲੱਗ ਪਏ ਆ। ਅਤੇ ਚਲੋ ਬਹੁਤ ਖੁਸ਼ੀ ਹੁੰਦੀ ਜਦੋਂ ਇੱਦਾਂ ਬੱਚਾ ਨਾ ਬੋਲਦਾ ਵਾ, ਘਰ ਦੇ ਵਿੱਚ ਰੌਣਕ ਲੱਗ ਜਾਂਦੀ ਆ। ਅਤੇ ਸੋ ਇੱਥੇ ਬਸ ਸੇਬ ਵੀ ਖਾਣ ਲੱਗ ਪਿਆ ਸੀ ਸਿਕੰਦਰ, ਪਰ ਇਹਦੇ ਤੋਂ ਫੜ ਲਿਆ, ਕਹਿੰਦੇ ਖਰਾਬ ਆ। ਅਤੇ ਫਿਰ ਇਹ ਕੇਲਿਆਂ ਦਾ ਜ਼ਿਆਦਾ ਸ਼ੌਕੀਨ ਆ, ਕੇਲੇ ਤਾਂ ਵਾਧੂ ਖਾਂਦਾ ਵਾ। ਅਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਲਾਈਕ ਵੀ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਫੁੱਲ ਫੁੱਲ ਵਾਚ ਸਾਰੇ ਜਣੇ ਜ਼ਰੂਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹੁਣ ਬਸ ਦੁੱਧ ਆਉਂਦਾ ਡੇਅਰੀ ਤੋਂ ਅਤੇ ਫਿਰ ਆਪਾਂ ਦੁੱਧ ਨੂੰ ਉਬਾਲਾ ਦਵਾ ਕੇ ਅਤੇ ਆਟਾ ਗੁੰਨ ਕੇ ਬਸ ਰੋਟੀ ਬਣਾਉਂਦੀ ਹਾਂ, ਕਿਉਂਕਿ ਦਾਲ ਸਬਜ਼ੀ ਆਪਾਂ ਦੁਪਹਿਰੇ ਹੀ ਬਣਾ ਲੈਂਦੇ ਹਾਂ। ਅਤੇ ਅੱਜ ਮੈਂ ਕੱਪੜੇ ਵੈਸੇ ਵਾਸ਼ ਕੀਤੇ ਸੀ ਅਤੇ ਮੇਰਾ ਟਰਾਈਪੋਡ ਟੁੱਟ ਗਿਆ, ਮੇਰੇ ਤੋਂ ਵੀਡੀਓ ਸ਼ੂਟ ਨਹੀਂ ਹੋਈ ਅਤੇ ਉਂਝ ਵੀ ਫੋਨ ਫੜਨ ਦਾ ਟਾਈਮ ਹੀ ਨਹੀਂ ਲੱਗਾ। ਸਾਰੀ ਦਿਹਾੜੀ ਬਸ ਬਹੁਤ ਜ਼ਿਆਦਾ ਬਿਜ਼ੀ ਸੀ, ਕਦੀ ਕੋਈ ਆ ਜਾਂਦਾ ਸੀ, ਕਦੀ ਕੋਈ ਆ ਜਾਂਦਾ ਸੀ, ਇਸ ਕਰਕੇ ਮੈਂ ਬਹੁਤ ਬਿਜ਼ੀ ਸੀ। ਇਸ ਕਰਕੇ ਅੱਜ ਛੋਟਾ ਜਿਹਾ ਵਲੋਗ ਆ ਅਤੇ ਪਲੀਜ਼ ਵੱਧ ਤੋਂ ਵੱਧ ਸਾਰੇ ਜਣੇ ਸਪੋਰਟ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਸੋ ਇੱਥੇ ਚੱਲਣ ਦੀ ਸੀ ਬੱਚਿਆਂ ਦੀ ਮਸਤੀ, ਬੱਚਿਆਂ ਨੇ ਹੁਣ ਕੇਲੇ ਕੁਲੇ ਖਾ ਕੇ ਜਾਣਾ ਸੌਂ ਅਤੇ ਅਸੀਂ ਰੋਟੀ ਪਾਣੀ ਖਾਂਦਿਆਂ ਨੂੰ ਸਾਨੂੰ ਗਿਆਰਾਂ ਬਾਰਾਂ ਹੀ ਵੱਜ ਜਾਂਦੇ ਆ। ਅਤੇ ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।